ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਲੌਜਿਕ ਤੇ ਤਰਕ ਦਾ ਹੋਣਾ ਬਹੁਤ ਜ਼ਰੂਰੀ ਹੈ। ਜ਼ਿੰਦਗੀ 'ਚ ਕਿਉਂ, ਕਿਉਂ, ਕਿਉਂ ਹੈ, ਕਿਉਂ, ਕਿਉਂ ਹੈ, ਇਹ ਅਗਰ ਤੁਹਾਨੂੰ ਪਤਾ ਚੱਲ ਗਿਆ ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਸੇਧ ਸੌਖੀ ਦੇ ਦੋਗੇ। ਦੁਨੀਆ ਮੁਤਾਬਕ ਨਹੀਂ ਜੀਣਾ, ਅਸੀਂ ਉਸ ਮੁਤਾਬਕ ਜੀਣਾ ਜਿੱਦਾਂ ਦੀ ਸੋਚ ਸਾਨੂੰ ਕੁਦਰਤ ਨੇ ਦਿੱਤੀ ਹੈ। ਤਾਂ ਦੇਖੋ ਤਾਂ ਸਹੀ, ਕੁਦਰਤ ਕਿੱਥੇ ਸਾਡੀ ਦੁਸ਼ਮਣ ਆ? ਲੈ, ਹਰ ਚੀਜ਼ ਉਹਨੇ ਆਪਣੇ ਤਰੀਕੇ ਨਾਲ ਬਣਾਈ ਹੈ ਤੇ ਉਹ ਤਰੀਕੇ ਤੁਸੀਂ ਉਹਦੇ ਤੇ ਨਾ ਛੱਡੋ। ਉਹ ਜਿਸ ਤਰ੍ਹਾਂ ਦੀ ਸੋਚ ਦੇ ਰਿਹਾ, ਉਹਨੇ ਬੜੀ ਵਧੀਆ ਦਿੱਤੀ ਹੈ ਤੁਹਾਨੂੰ, ਤੇ ਉਸ ਮੁਤਾਬਕ ਆਪਣੀ ਜ਼ਿੰਦਗੀ 'ਚ ਅਸੀਂ ਅਗਰ ਚੰਗੇ ਹਾਂ ਤਾਂ ਚੰਗਾ ਬਣਾਉਣ ਵਾਲਾ ਚੰਗਾ ਹੈ, ਅਗਰ ਸਾਡੇ ਅੰਦਰ ਕੋਈ ਕਮੀ ਹੈ ਤਾਂ ਉਹ ਪਾਉਣ ਵਾਲਾ ਵੀ ਚੰਗਾ ਹੀ ਹੈ। ਤਾਂ ਓਕੇ, ਉਹਦੇ ਨਾਲ ਆਪਣੀ ਜ਼ਿੰਦਗੀ ਜਿਓ, ਕੀ ਜ਼ਰੂਰਤ ਪਈ ਹੈ ਟੈਨਸ਼ਨ ਕਰਨ ਦੀ, ਹੈ ਨਾ? ਚਲੋ, ਇੱਕ ਸ਼ੇਅਰ ਸੁਣਾਉਣਾ ਸੀ ਤੁਹਾਨੂੰ, ਬੜੇ ਦਿਨ ਹੋ ਗਏ ਆ ਆਪਾਂ ਕੋਈ ਸ਼ੇਅਰ ਨਹੀਂ ਗਾਇਆ, ਤਾਂ ਸੁਣੋ। ਕਹਿੰਦੇ, ਕੀਮਤ ਪਾਣੀ ਕੀ ਨਹੀਂ ਪਿਆਸ ਕੀ ਹੋਤੀ ਹੈ। ਕਿੰਨੀ ਵਧੀਆ ਗੱਲ ਹੈ, ਹਨਾ? ਕੀਮਤ ਨੂੰ ਪਾਣੀ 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 ਕਰੀ ਜਾਓ, ਕਹਿਣ ਨਾਲ ਥੋੜਾ ਪਿਆਸ ਬੁੱਝਣੀ ਹੈ। ਕਰੀ ਜਾਓ ਜੋ ਮਰਜ਼ੀ, ਫਿਰ ਕਹਿਣ ਨਾਲ ਕੁਝ ਵੀ ਨਹੀਂ ਹੁੰਦਾ। ਤੇ ਕਦਰ ਮੌਤ ਦੀ ਨਹੀਂ, ਸਾਹ ਦੀ ਹੁੰਦੀ ਹੈ। ਸਹੀ ਹੈ ਨਾ? ਕੀਮਤ ਪਾਣੀ ਦੀ ਨਹੀਂ, ਪਿਆਸ ਦੀ ਹੁੰਦੀ ਹੈ, ਤੇ ਕਦਰ ਮੌਤ ਦੀ ਨਹੀਂ, ਸਾਹ ਦੀ ਹੁੰਦੀ ਹੈ। ਮੌਤ ਤੇ ਫਿਰ ਆ ਗਈ ਤੇ ਫਿਰ ਸਾਹਾਂ ਦੀ ਕਦਰ ਕਰਨੀ ਚਾਹੀਦੀ ਹੈ ਨਾ, ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਸਾਹਾਂ ਦੀ ਹੀ ਕਦਰ ਕਰੋ। ਦੂਸਰੀ ਗੱਲ, ਪਿਆਰ ਤਾਂ ਬਹੁਤ ਦੁਨੀਆ ਕਰਦੀ ਹੈ, ਪਰ ਗੱਲ ਤਾਂ ਵਿਸ਼ਵਾਸ ਦੀ ਹੁੰਦੀ। ਜਿੰਨਾ ਮਰਜ਼ੀ ਜੋ ਮਰਜ਼ੀ ਕਰੀ ਜਾਓ, ਤੇ ਜਦੋਂ ਤੁਸੀਂ ਜ਼ਿੰਦਗੀ 'ਚ ਛੋਟੀ ਜਿਹੀ ਗਲਤੀ ਕਰਤੀ, ਸਾਰਾ ਪਿਆਰ ਧਰਿਆ ਧਰਾਇਆ ਰਹਿ ਜਾਂਦਾ, ਤੇ ਫਿਰ ਕਿੱਥੇ ਗਿਆ ਤੁਹਾਡਾ ਵਿਸ਼ਵਾਸ? ਕੀ ਹੋ ਗਿਆ? ਇਨਸਾਨ ਆ, ਗਲਤੀਆਂ ਹੋ ਜਾਂਦੀਆਂ ਨੇ, ਪਰ ਨਹੀਂ ਜੀ, ਤੁਸੀਂ ਤਾਂ ਕਰ ਹੀ ਨਹੀਂ ਸਕਦੇ। ਕਿਉਂ? ਕਿਉਂਕਿ ਅਸੀਂ ਤੁਹਾਨੂੰ ਆਪਣੇ ਤਰੀਕੇ ਨਾਲ ਚਲਾਉਣਾ, ਅਸੀਂ ਹਰ ਕਿਸੇ ਨੂੰ ਆਪਣੇ ਤਰੀਕੇ ਨਾਲ ਚਲਾਉਣਾ। ਸਾਰੀਆਂ ਮੁਸੀਬਤਾਂ ਦੀ ਜੜ ਪਰੇਸ਼ਾਨੀ ਤੇ ਇਹੀ ਆ। ਗੱਲ ਇਹ ਆ ਕਿ ਜਦੋਂ ਸਾਨੂੰ ਜੜ ਪਤਾ ਲੱਗ ਗਈ, ਜਦੋਂ ਸਾਨੂੰ ਪਰੇਸ਼ਾਨੀ ਪਤਾ ਲੱਗ ਗਈ, ਤਾਂ ਸਮਝੋ ਉਸ ਪਰੇਸ਼ਾਨੀ ਦਾ ਕਾਰਨ ਸਿਰਫ ਅਸੀਂ ਹਾਂ। ਦੂਜੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣੀ ਬੜੀ ਸੌਖੀ ਆ, ਕਿਹੜਾ ਝਟਕਾ ਲੱਗਣਾ। ਤੇ ਫਿਰ ਅਸੀਂ ਹਰ ਚੀਜ਼ ਪਤਾ ਕਿਹਦੇ ਤੇ ਸਿੱਟਦੇ ਆ? ਇਹਦੀ ਵਜ੍ਹਾ ਨਾਲ ਹੋਇਆ, ਇਹ ਇਦਾਂ ਸੀ ਇਸ ਕਰਕੇ ਮੈਨੂੰ ਆਹ ਹੋਇਆ, ਇੱਦਾਂ ਸੀ ਉਸ ਕਰਕੇ ਇਦਾਂ ਹੋਇਆ। ਕਈ ਲੋਕ ਆਉਂਦੇ ਆ ਕਿ ਜੇ ਮੈਂ ਦੱਸਾਂ ਨਾ ਇਹਦੀ ਮਦਰ ਦੀ ਤਬੀਅਤ ਖਰਾਬ ਰਹਿਣੀ, ਅੱਛਾ ਸਹੀ ਗੱਲ ਆ, ਜਦੋਂ ਦਾ ਇਹ ਪੈਦਾ ਹੋਇਆ ਇਹਦੇ ਕਰਕੇ ਮੇਰੀ ਤਬੀਅਤ ਖਰਾਬ। ਉਹਦੇ ਕਰਕੇ ਨਹੀਂ ਹੈ, ਉਹ ਤਾਂ ਇੱਕ ਮਤਲਬ ਉੱਥੋਂ ਪਤਾ ਲੱਗ ਰਿਹਾ ਕਿ ਉਹਦੇ ਕਰਕੇ ਆ। ਇਸੇ ਤਰ੍ਹਾਂ ਜਿਹੜੀ ਵੀ ਚੀਜ਼ ਸਾਡੇ ਨਾਲ ਹੁੰਦੀ ਆ, ਭਾਵੇਂ ਉਹ ਧੋਖਾ ਹੋਵੇ, ਭਾਵੇਂ ਉਹ ਕਿਵੇਂ ਤਰ੍ਹਾਂ ਦਾ ਹੋਵੇ, ਤਾਂ ਕੁਦਰਤ ਕਾਰਨ ਬਣਾਉਂਦੀ ਆ। ਤਾਂ ਆਪਣੇ 'ਚ ਕਿਤੇ ਨਾ ਕਿਤੇ ਅਸੀਂ ਜੋ ਸਾਡਾ ਵਕਤ ਹੋਊਗਾ ਉਹ ਪਰੇਸ਼ਾਨ ਕਰ ਰਿਹਾ ਹੋਊਗਾ, ਤਾਂ ਹੀ ਸਾਡੇ ਨਾਲ ਪਰੇਸ਼ਾਨੀ ਆਈ, ਨਹੀਂ ਤਾਂ ਕੁਦਰਤ ਨੇ ਕਿਤੇ ਤੁਹਾਨੂੰ ਚੁਣ ਚੁਣ ਕੇ ਥੋੜਾ ਦੁੱਖ ਦੇਣੇ ਆ। ਕਿਉਂ ਦਊਗਾ ਦੁੱਖ ਸਾਨੂੰ? ਆਪਾਂ ਹਮੇਸ਼ਾ ਹੀ ਇਹ ਗੱਲ ਕਰਦੇ ਹਾਂ, ਪਰ ਗੱਲ ਦੇ ਵਿੱਚ ਆਪਾਂ ਗੱਲ ਅੱਜ ਕਰਨੀ ਸੀ ਵਿਸ਼ਵਾਸ ਦੀ। ਵਿਸ਼ਵਾਸ ਕੀ ਹੈ? ਵਿਸ਼ਵਾਸ ਸਾਡੇ ਅੰਦਰ ਜੋ ਸਾਹਾਂ ਚੱਲ ਰਹੇ ਆ ਉਹ ਚਲਾਉਂਦਾ ਹੈ, ਬੜੇ ਵਧੀਆ ਸੋਹਣੇ ਤਰੀਕੇ ਨਾਲ ਚਲਾ ਰਿਹਾ, ਸਾਨੂੰ ਇਹ ਵਿਸ਼ਵਾਸ ਹੈ। ਪਰ ਇਹ ਚੀਜ਼ ਜਿਹੜੀ ਆ ਕਿ ਉਹ ਸਾਹਾਂ ਦਾ ਮਾਲਕ ਹੈ, ਪਰ ਆਪਣੀ ਜ਼ਿੰਦਗੀ ਉਸਨੇ ਚਲਾਉਣ ਲਈ ਤੁਹਾਨੂੰ ਇੱਥੇ ਕੁਦਰਤੀ ਤੌਰ ਤੇ ਛੱਡਿਆ ਹੋਇਆ। ਹੁਣ ਜਿੱਦਾਂ ਮਾਂ ਪਿਓ ਨੇ ਸਾਨੂੰ ਜੀਵਨ ਦਿੱਤਾ ਹੈ, ਜਨਮ ਦਿੱਤਾ ਹੈ, ਕਾਰਨ ਬਣੇ ਆ, ਹੈ ਨਾ? ਪਰ ਅਸਲ ਦੇ ਵਿੱਚ ਕੁਦਰਤ ਨੇ ਸਾਨੂੰ ਜੋ ਜੋ ਜਿਸ ਤਰ੍ਹਾਂ ਦੀ ਸੋਚ ਦਿੱਤੀ ਹੈ, ਅਸੀਂ ਉਸ ਤਰ੍ਹਾਂ ਮੁਤਾਬਕ ਹੀ ਆਪਣੀ ਜ਼ਿੰਦਗੀ ਤਰੀਕੇ ਨਾਲ ਕੱਢਦੇ ਹਾਂ। ਤਾਂ ਬਸ ਸਮਝੋ ਆਪਣੇ ਆਪ ਨੂੰ, ਆਪਣੀ ਸੋਚ ਨੂੰ, ਆਪਣੇ ਵਿਸ਼ਵਾਸ ਨੂੰ ਕਾਇਮ ਰੱਖੋ। ਇਹ ਨਹੀਂ ਕਿ ਕਿਸੇ ਦੀ ਕੋਈ ਗਲਤੀ ਹੋ ਗਈ ਤੇ ਬਸ ਜੀ ਆਹ ਚੀਜ਼ ਖਤਮ, ਕਿਸੇ ਦਾ ਕੁਛ ਮੰਨ ਲਓ ਕਿ ਛੁੱਟ ਗਿਆ, ਬਸ ਹੁਣ ਨਹੀਂ। ਮੈਂ ਬਹੁਤੇ ਲੋਕ ਦੇਖੇ ਆ ਕਿ ਆਪਣੇ ਮਤਲਬ ਲਈ ਅਸੀਂ ਰਿਸ਼ਤੇ ਬਣਾਉਂਦੇ ਹਾਂ, ਆਪਣੇ ਮਤਲਬ ਲਈ ਅਸੀਂ ਟਾਈਮ ਕੱਢਦੇ ਹਾਂ, ਤੇ ਜਦੋਂ ਕੁਝ ਨਾ ਕੁਝ ਕਿਸੇ ਕੋਲੋਂ ਗਲਤੀ ਹੋ ਗਈ, ਫਿਰ ਤੇ ਅਸੀਂ ਕਾਂਟੀ ਮਾਰ ਦਿੰਦੇ ਹਾਂ। ਬਈ ਰੱਬ ਥੋੜ੍ਹਾ ਹੀ ਆ ਕੋਈ, ਹੋ ਜਾਂਦੀ ਹੈ। ਇਨਸਾਨ ਨੂੰ ਇਨਸਾਨ ਸਮਝੋ, ਪਰਿਵਾਰ ਨੂੰ ਪਰਿਵਾਰ ਸਮਝੋ, ਆਪਣਾ ਆਪ ਕੁਛ ਨਾ ਕਰੋ। ਕੁਦਰਤ ਕਰਦੀ ਹੈ ਤੇ it's okay, ਅਗਲੇ ਦੀ ਨੇਚਰ ਹੈ, ਅਗਲੇ ਦਾ ਵਕਤ ਸੀ, ਹੋ ਜਾਂਦਾ ਹੈ, ਹਨਾ? ਐਵੇਂ ਨਾ ਪੱਥਰ ਤੇ ਲਕੀਰ ਬਣਾ ਕੇ ਬੈਠਿਆ ਕਰੋ, ਵਕਤ ਅਨੁਸਾਰ ਹਰ ਚੀਜ਼ ਸਹੀ ਹੋ ਜਾਂਦੀ ਹੈ। ਚਲੋ, ਇਹ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ ਸੀ ਜੋ ਆਪਾਂ ਆਪਸ 'ਚ ਕੀਤੀਆਂ। 24 ਸਤੰਬਰ 2025 ਦਿਨ ਹੈ ਬੁੱਧਵਾਰ ਦਾ, ਤਿਥੀ ਅੱਜ ਤੀਜ ਤਿਥੀ ਦਾ ਚੱਲਦੇ ਪਏ ਆ ਨਵਰਾਤਰੇ। ਪਹਿਲਾਂ ਸ਼ਰਾਧ ਸੀ ਤੇ ਹੁਣ ਨਵਰਾਤਰੇ, ਤੀਜ ਤਿਥੀ ਦਾ। ਚਿੱਤਰਾ ਨਕਸ਼ਤਰ ਮੰਗਲ ਦਾ ਸ਼ਾਮ ਨੂੰ 4:16 ਮਿੰਟ ਤੱਕ ਚੱਲੇਗਾ। ਇੰਦਰ ਯੋਗ ਰਵੇਗਾ ਤੇ ਮੰਗਲ ਚੰਦਰ ਦਾ ਯੋਗ ਹੈ ਅੱਜ। ਕਿੱਥੇ? ਤੁਲਾ ਰਾਸ਼ੀ ਵਿੱਚ। ਤੁਲਾ ਰਾਸ਼ੀ 'ਚ ਚਲੇ ਗਏ ਮੰਗਲ ਤੇ ਮੰਗਲ ਚੰਦਰ ਦਾ ਯੋਗ ਬਣਿਆ। ਮੰਗਲ ਦਾ ਹੀ ਨਕਸ਼ਤਰ ਚੱਲੇਗਾ ਕਦੋਂ ਤੱਕ? ਤਕਰੀਬਨ ਸ਼ਾਮ ਤੱਕ 4:14 ਮਿੰਟ ਤੱਕ, 16 ਕੁ ਮਿੰਟ ਤੱਕ ਚੱਲੇਗਾ, ਹਨਾ? ਅੱਜ ਦੇ ਦਿਨ ਦੇਖਿਆ ਜਾਵੇ ਤਾਂ 24 ਤਰੀਕ ਨੂੰ ਮੰਗਲਵਾਰ ਵਾਲੇ ਦਿਨ ਜੋ ਰਾਹੂ ਕਾਲ ਦਾ ਟਾਈਮ ਹੈ, ਹਨਾ? 24 ਤਰੀਕ ਨੂੰ ਬੁੱਧਵਾਰ ਵਾਲੇ ਦਿਨ ਜੋ ਰਾਹੂ ਕਾਲ ਦਾ ਟਾਈਮ ਹੈ, ਇਹ ਰਵੇਗਾ ਤਕਰੀਬਨ 12 ਵਜੇ ਤੋਂ ਲੈ ਕੇ 1:30 ਵਜੇ ਤੱਕ, ਠੀਕ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਬਸ ਥੋੜ੍ਹਾ ਜਿਹਾ ਜਾਂਚ ਲੈਣਾ। ਨਵਰਾਤਰੇ ਚੱਲਦੇ ਪਏ ਆ ਜੀ, ਮਾਂ ਦਾ ਆਸ਼ੀਰਵਾਦ ਲੈਣਾ ਹੈ ਤਾਂ ਆਪਣੀ ਮਾਂ ਦਾ ਆਦਰ ਸਤਿਕਾਰ ਕਰਨਾ ਸਿੱਖੋ ਘਰ ਦੇ ਵਿੱਚ। ਮੰਦਰ ਬੈਠੀ ਮਾਤਾ ਜਾਂ ਮਾਤਾ ਦੀ ਐਨਰਜੀ ਜਾਂ ਸ਼ਕਤੀ ਉਦੋਂ ਹੀ ਆਉਣੀ ਹੈ ਜਦੋਂ ਅਸੀਂ ਆਪਣੀ ਸ਼ਕਤੀ ਨੂੰ ਪਹਿਚਾਨ ਲੈਣਾ। ਮਾਂ ਹਰ ਕਿਸੇ ਦੀ ਆਪਣੇ ਬੱਚਿਆਂ ਦੇ ਆਸ਼ੀਰਵਾਦ ਦਿੰਦੀ ਹੈ ਤੇ ਆਪਣੀ ਮਾਂ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਹੀ ਮੰਦਰ ਦੀ ਮਾਤਾ ਦਾ ਆਸ਼ੀਰਵਾਦ ਲੈਣਾ ਸ਼ੁਭਤਾ ਦਿੰਦਾ। ਗੱਲ ਤੇ ਐਨਰਜੀ ਦੀ ਹੈ, ਜਿੰਨੇ ਮਰਜ਼ੀ ਮੱਥੇ ਟੇਕ ਲਓ, ਜਿੰਨੀ ਦੇਰ ਅਸੀਂ ਆਪਣੇ ਮਾਤਾ ਪਿਤਾ ਦਾ ਆਦਰ ਸਤਿਕਾਰ ਨਹੀਂ ਕਰਦੇ, ਕੁਝ ਨਹੀਂ ਹੋਣ ਵਾਲਾ। ਤਾਂ ਇਸ ਕਰਕੇ ਆਪਣੇ ਸ਼ਬਦਾਂ ਤੇ ਕੰਟਰੋਲ, ਆਪਣੇ ਮਾਤਾ ਪਿਤਾ ਦੇ ਪੈਰੀਂ ਹੱਥ ਨਹੀਂ ਲਾ ਸਕਦੇ ਤਾਂ ਕਮ ਸੇ ਕਮ ਬਹਿਸਬਾਜ਼ੀ ਨਾ ਕਰਿਆ ਕਰੋ ਕਿ ਸਾਡੀ ਇਸ ਪਰੇਸ਼ਾਨੀ ਦਾ ਕਾਰਨ ਹੀ ਤੁਸੀਂ ਹੋ। ਉਹ ਸਿਰਫ ਕਾਰਨ ਨੇ ਤੁਹਾਨੂੰ ਇਸ ਦੁਨੀਆ 'ਚ ਲਿਆਉਣ ਦਾ, ਹੋਰ ਕਿਸੇ ਦਾ ਉਹ ਕਾਰਨ ਨਹੀਂ ਹੈ। ਤੁਹਾਡੇ ਕਰਮ ਨੇ, ਤੁਹਾਡੀ ਨੀਅਤ ਹੈ, ਉਹ ਤੇ ਹਮੇਸ਼ਾ ਤੁਹਾਡੇ ਲਈ ਸ਼ੁਭਤਾ ਹੀ ਕਰਦੇ ਆ। ਕਿਉਂ ਕਰਨਗੇ ਜੀ ਮਾਂ ਪਿਓ? ਦੇਖ ਦੇਖ ਜਿਉਂਦੇ ਨੇ ਆਪਣੀ ਔਲਾਦ ਨੂੰ। ਜਦੋਂ ਆਪ ਬਣੋਗੇ ਨਾ ਮਾਂ ਪਿਓ ਤੇ ਪਤਾ ਚੱਲ ਜੇਗਾ, ਠੀਕ ਹੈ। ਨਵਰਾਤਰਿਆਂ ਦੇ ਦਿਨਾਂ ਵਿੱਚ ਸ਼ਾਪਿੰਗ ਕਰਨੀ ਬੜੀ ਸ਼ੁਭ ਮੰਨੀ ਜਾਂਦੀ ਹੈ। ਖੂਬ ਸਾਰੀ ਸ਼ਾਪਿੰਗ ਕਰੋ, ਟੈਨਸ਼ਨ ਘੱਟ ਕਰਿਆ ਕਰੋ, ਜੋੜ ਜੋੜ ਕੇ ਰੱਖਣ ਨਾਲ ਇੱਥੇ ਹੀ ਛੱਡ ਜਾਣਾ ਸਾਰਾ ਕੁਝ। ਖੁਸ਼ ਰਿਹਾ ਕਰੋ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰੇ ਬਹੁਤ ਚੰਗੇ, ਬਹੁਤ ਇਮੋਸ਼ਨਲ ਤੁਸੀਂ, ਖਰਚੇ ਹੋਣਗੇ, ਚੀਜ਼ਾਂ ਲਗਜ਼ਰੀ ਖਰੀਦਣ ਲਈ ਤੁਹਾਡੇ ਸਿਤਾਰੇ ਅੱਜ ਚੰਗੇ ਆ, ਬਸ ਕਾਲਾਪਨ ਤੇਜ਼ੀ ਤੋਂ ਬਚਣਾ। ਮੰਗਲ ਸ਼ਹਿਦ ਹੋ ਗਿਆ ਤੇ ਚੰਦਰ ਦੁੱਧ ਹੋ ਗਿਆ, ਬਸ ਦੁੱਧ 'ਚ ਥੋੜ੍ਹਾ ਜਿਹਾ ਸ਼ਹਿਦ ਪਾ ਕੇ ਪੀ ਲਓ, ਐਨਰਜੀ ਹੋਰ ਅੱਛੀ ਹੋ ਜਾਏਗੀ। ਟੌਰਸ ਬ੍ਰਿਖ ਰਾਸ਼ੀ, ਵਿਰੋਧੀ ਦਬੇ ਰਹਿਣਗੇ, ਕੋਈ ਕੁਝ ਨਹੀਂ ਵਿਗਾੜ ਸਕੇਗਾ। ਰਾਤ ਨੂੰ ਦੁੱਧ ਪੀਣਾ ਨਹੀਂ ਹੈ, ਉਹੀ ਗੱਲ ਕਿ ਮਾਂ ਨਾਲ ਬਹਿਸਬਾਜ਼ੀ ਕਰਨੀ ਨਹੀਂ ਹੈ। ਪਰੇਸ਼ਾਨੀ ਕਿਸੇ ਤਰ੍ਹਾਂ ਦੀ ਹੈ, ਤਾਂ ਸਿਰਫ ਤੇ ਸਿਰਫ ਮੰਗਲ ਖੱਜਲ ਖਵਾਰੀ ਦੇ ਰਿਹਾ, ਤਾਂ ਉਹਦੇ ਲਈ ਤੁਸੀਂ ਬੱਚਿਆਂ ਨੂੰ ਫਲ ਦੇ ਸਕਦੇ ਹੋ, ਨਮਕ ਲੰਗਰ 'ਚ ਦੇ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ, ਬ੍ਰਹਿਸਪਤ ਲਗਨ 'ਚ ਬਿਰਾਜਮਾਨ ਹੈ, ਮੰਗਲ ਚੰਦਰ ਪੰਜਵੇਂ ਸਥਾਨ 'ਚ ਰਹਿਣਗੇ। ਔਲਾਦ ਨੂੰ ਲੈ ਕੇ, ਔਲਾਦ ਦੇ ਫਿਊਚਰ ਨੂੰ ਲੈ ਕੇ ਥੋੜੀ ਬਹੁਤੀ ਜੀ ਪਰੇਸ਼ਾਨੀ ਬਣੀ ਰਹੇਗੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਚੰਗਾ ਰਹੇਗਾ। ਅਗਰ ਕਾਲਾਪਨ ਤੇਜ਼ੀ ਨਹੀਂ ਕਰੋਗੇ। ਮੰਗਲ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ, ਵਾਹਨ ਬਹੁਤ ਧਿਆਨ ਨਾਲ ਚਲਾਓ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਆਪਣੇ ਘਰ ਦੀ ਛੱਤ ਜ਼ਰੂਰ ਸਾਫ਼ ਰੱਖਣੀ ਹੈ ਤੁਸੀਂ। ਕਿਤੇ ਸਰਵਜਨਕ ਥਾਂ ਤੇ ਪੇੜ ਵਗੈਰਾ ਲਗਾ ਸਕਦੇ ਹੋ, ਇਹਦੇ ਨਾਲ ਐਨਰਜੀ ਵੀ ਅੱਛੀ ਰਹੇਗੀ ਤੇ ਕੰਮਕਾਰ ਵੀ ਅੱਛਾ ਹੁੰਦਾ ਜਾਏਗਾ। ਨਾਲ ਕਰਕ ਰਾਸ਼ੀ ਵਾਲਿਆਂ ਦੇ ਲਈ ਮੰਗਲ 10ਵੇਂ ਖਾਨੇ ਦਾ ਮਾਲਕ ਹੈ। ਕਿਸੇ ਤਰ੍ਹਾਂ ਦੀ ਕੋਈ ਲਗਜ਼ਰੀ ਚੀਜ਼ਾਂ ਖਰੀਦਣੀਆਂ ਨੇ, ਕੋਈ ਪ੍ਰਾਪਰਟੀ ਦੀ ਸੇਲ ਪਰਚੇਜ ਦੀ ਡੀਲ ਕਰਨੀ ਹੈ, ਤਾਂ ਅੱਜ ਦਾ ਦਿਨ ਅੱਛਾ ਹੈ, ਮੀਟਿੰਗ ਕਰ ਸਕਦੇ ਹੋ ਤੁਸੀਂ। ਮਾਤਾ ਦੀ ਸਿਹਤ ਦਾ ਧਿਆਨ ਰੱਖੋ, ਸਿਰ 'ਚ ਦਰਦ ਰਹਿ ਸਕਦਾ ਹੈ। ਅਗਰ ਇਦਾਂ ਦੀ ਕੋਈ ਪ੍ਰੋਬਲਮ ਹੋਵੇ ਤਾਂ ਚੱਲਦੇ ਪਾਣੀ 'ਚ ਥੋੜੇ ਜਿਹੇ ਚੌਲ ਜਲ ਪ੍ਰਵਾਹ ਕਰ ਦਿਓ, ਰਿਲੈਕਸ ਮਿਲ ਜੇਗੀ। ਕਾਲਾ ਨੀਲਾ ਰੰਗ ਅੱਜ ਨਹੀਂ ਪਾਉਣਾ। ਲਿਓ ਸਿੰਘ ਰਾਸ਼ੀ, ਸਿਤਾਰੇ ਸਿੰਘ ਰਾਸ਼ੀ ਵਾਲਿਆਂ ਦੇ ਸਰਕਲ ਨੂੰ ਅੱਛਾ ਕਰਨ ਵਾਲੇ ਆ। ਹਿੰਮਤ ਕਰੋਗੇ ਤਾਂ ਹਰ ਚੀਜ਼ ਦਾ ਸੁੱਖ ਮਿਲੇਗਾ, ਕਨਫਿਊਜ਼ ਨਹੀਂ ਹੋਣਾ। ਡਿਸੀਜਨ ਤੇ ਲੈਣੇ ਹੀ ਪੈਂਦੇ ਆ ਤੇ ਰਿਸਕ ਵੀ ਲੈਣੇ ਹੀ ਪੈਂਦੇ ਆ। ਤਾਂ ਪਾਰਟਨਰਸ਼ਿਪ 'ਚ ਕੰਮ ਕਰਦੇ ਹੋ ਤਾਂ ਬੜੀ ਕੌਨਫੀਡੈਂਸ ਨਾਲ ਕੰਮ ਕਰੋ, ਰਿਲੈਕਸ ਮਿਲੇਗੀ, ਕੰਮ ਕਾਰ ਅੱਛਾ ਜਾਏਗਾ। ਦਹੀਂ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਦਹੀਂ ਮਲ ਕੇ ਵੀ ਨਹਾ ਸਕਦੇ ਹੋ। ਸ਼ੁੱਕਰ ਲਗਨ 'ਚ ਕੇਤੂ ਨਾਲ ਚੱਲ ਰਿਹਾ, ਜੋ ਥੋੜਾ ਜਿਹਾ ਤੁਹਾਨੂੰ ਬੇਚੈਨੀ ਦੇ ਰਿਹਾ, ਠੀਕ ਹੋ ਜਾਊ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਚੱਲ ਰਿਹਾ ਜੀ ਲਗਨ 'ਚ, ਮੰਗਲ ਚੰਦਰ ਦਾ ਯੋਗ ਬਣਿਆ ਦੂਸਰੇ ਸਥਾਨ 'ਚ। ਗੱਲ ਇਹ ਆ ਕਿ ਅੱਜ ਮੰਗਲ ਦਾ ਨਕਸ਼ਤਰ ਜੋ ਹੈ 8ਵੇਂ ਖਾਨੇ ਦਾ ਮਾਲਕ ਹੈ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਥੋੜੀ ਜਿਹੀ ਸਿਹਤ ਖਰਾਬ ਕਰੇਗਾ, ਇੰਜੈਕਸ਼ਨ ਲੱਗ ਸਕਦਾ, ਡਾਕਟਰ ਦੇ ਜਾਣਾ ਪੈ ਸਕਦਾ, ਪਰਿਵਾਰ ਵਿੱਚ ਹਸਪਤਾਲਾਂ ਦੇ ਚੱਕਰ ਬਜ਼ੁਰਗਾਂ ਨੂੰ ਲੈ ਕੇ ਲੱਗਣਗੇ, ਤਾਂ ਬਸ ਥੋੜਾ ਜਿਹਾ ਇਹ ਧਿਆਨ ਰੱਖਣਾ ਹੈ ਕਿ ਇੱਕ ਤਾਂ ਰੈੱਡ ਕਲਰ ਨਾ ਪਾਇਓ, ਹਨਾ, ਤੇ ਦੂਜਾ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਮੰਗਲ ਅਸ਼ਟਮੀ ਖਾਨੇ ਦਾ ਮਾਲਕ ਹੈ, ਸ਼ਨੀ ਸਾਹਮਣੇ ਆ, ਤਾਂ ਪੰਛੀਆਂ ਨੂੰ ਸਤਨਾਜਾ ਪਾ ਦਿਓ, ਬੁੱਧ ਸ਼ੁਭ ਹੋ ਜਾਏਗਾ। ਹਰੇ ਰੰਗ ਦਾ ਰੁਮਾਲ ਵੀ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਸਕਦੇ। ਲਿਬਰਾ ਤੁਲਾ ਰਾਸ਼ੀ, ਮੰਗਲ ਚੰਦਰ ਲਗਨ ਚ, ਸਿਹਤ ਸੰਭਾਲੋ, ਨਜ਼ਲਾ ਜ਼ੁਕਾਮ ਛਿੱਕਾਂ ਲੱਗ ਸਕਦੀਆਂ ਨੇ। ਤੇ ਦੂਸਰਾ ਕੱਚ ਦਾ ਗਲਾਸ ਨਹੀਂ ਵਰਤਣਾ। ਤੇ ਤੀਜਾ ਸਭ ਤੋਂ ਜ਼ਰੂਰੀ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਰੈੱਡ ਕਲਰ ਅੱਜ ਤੁਸੀਂ ਵੀ ਨਹੀਂ ਪਾਉਣਾ। ਕੋਸ਼ਿਸ਼ ਕਰਨੀ ਹੈ ਇਤਰ ਕੰਨਾਂ ਪਿੱਛੇ ਲਗਾਉਣਾ ਜਾਂ ਖੂਬ ਸਾਰਾ ਪਰਫਿਊਮ ਲਾਓ, ਵਧੀਆ ਜਿਹੀ ਡਰੈਸ ਪਾਓ, ਟੌਰ ਕੱਢ ਕੇ ਜਾਓ, ਲੈ ਕੰਮ ਤੇ ਹੋ ਹੀ ਜਾਣੇ ਆ। ਸ਼ੁੱਕਰ ਤੇ ਸ਼ੁਭ ਕਰੋ ਨਾ ਪਹਿਲਾਂ, ਵਧੀਆ ਹੋ ਜਾਏ। ਥੋੜਾ ਇਨਵੈਸਟਮੈਂਟ ਘੱਟ ਕਰਿਓ ਹਜੇ ਥੋੜੀ ਦੇਰ, ਚੰਗਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ, ਕੋਖੀ ਦਿਮਾਗ ਚੰਗਾ ਤੁਹਾਡਾ, ਅੱਜ ਜੋ ਨਕਸ਼ਤਰ ਚੱਲ ਰਿਹਾ ਉਹ ਮੰਗਲ ਦਾ ਮਿੱਤਰ ਹੈ, ਸ਼ਾਮ ਤੱਕ ਤੇ ਸਮਾਂ ਚੰਗਾ ਹੈ। ਥੋੜੀ ਥਕਾਵਟ ਜਿਹੀ ਜ਼ਰੂਰ ਮਹਿਸੂਸ ਹੋਏਗੀ, ਨੀਂਦ ਪੂਰੀ ਜ਼ਰੂਰ ਲਓ, ਆਪਣੇ ਲਈ ਟਾਈਮ ਕੱਢੋ, ਕਲਪੋ ਘੱਟ। ਮੰਗਲ ਦੇ ਨਕਸ਼ਤਰ ਤੋਂ ਬਾਅਦ ਰਾਹੂ ਦਾ ਨਕਸ਼ਤਰ ਆਏਗਾ, ਤਾਂ ਉਹਦੇ ਲਈ ਤੁਸੀਂ ਆਪਣੇ ਦਿਮਾਗ ਦੇ ਘੋੜੇ ਜ਼ਿਆਦਾ ਨਹੀਂ ਭਜਾਣੇ, ਬਸ ਮੰਗਲ ਨੂੰ ਸ਼ੁਭ ਕਰਨਾ ਤੇ ਤੁਸੀਂ ਅੱਜ ਮੁਨੱਕੇ ਦਾ ਸੇਵਨ ਕਰ ਸਕਦੇ ਹੋ ਜਾਂ ਮਸਰਾਂ ਦੀ ਦਾਲ ਲੰਗਰ 'ਚ ਦੇ ਸਕਦੇ ਹੋ।
ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ ਦਿਨ ਅੱਛਾ ਜਾਏਗਾ। ਮਾਨਸਿਕ ਕਲਪਾਹਟ ਤਾਂ ਭਾਵੇਂ ਥੋੜ੍ਹੀ ਬਹੁਤੀ ਹੋਏਗੀ, ਪਰ ਹਰ ਚੀਜ਼ ਨੂੰ ਤੁਸੀਂ ਆਪਣੀ ਸਮਝਦਾਰੀ ਨਾਲ ਸਹੀ ਕਰ ਲਓਗੇ। ਮਨ ਦੇ ਬਜਾਏ ਦਿਮਾਗ ਤੋਂ ਚੱਲਣ ਤੇ ਫੈਸਲੇ ਬਹੁਤ ਅੱਛੇ ਹੋਣਗੇ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਧਿਆਨ ਰੱਖਣ ਵਾਲੀ ਗੱਲ ਹੈ ਕਿ ਹਲਕਾ ਜਿਹਾ ਪੀਲਾ ਰੰਗ ਪਹਿਨੋ ਤੇ ਧੁੱਪ 'ਚ ਸਿਰ ਢੱਕ ਕੇ ਰੱਖੋ, ਜ਼ਿਆਦਾ ਵਧੀਆ। ਸੌਂਫ ਦਾ ਸੇਵਨ ਕਰਨਾ ਅੱਜ ਮੰਗਲ ਦੀ ਮਜ਼ਬੂਤੀ ਨੂੰ ਵਧਾਏਗਾ। ਕੈਪਰੀਕੌਰਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ ਤਾਰੀਫਾਂ ਹੋਈਆਂ ਆਲੇ ਦੁਆਲੇ ਵਧੀਆ। ਸਰਕਾਰੀ ਨੌਕਰੀ ਲਈ ਜੋ ਟੈਸਟ ਦੀ ਤਿਆਰੀ ਕਰ ਰਹੇ ਆ ਉਹਨਾਂ ਲਈ ਅੱਛਾ। ਖਾਸ ਤੌਰ ਤੇ ਘਰ ਪਰਿਵਾਰ ਵਿੱਚ ਪਰਿਵਾਰ ਦਾ ਸਾਥ ਮਿਲਣ ਵਾਲਾ ਹੈ ਤੁਹਾਨੂੰ। ਰਾਤ ਨੂੰ ਦੁੱਧ ਦਾ ਸੇਵਨ ਤੁਸੀਂ ਨਹੀਂ ਕਰਨਾ, ਖਾਸ ਤੌਰ ਤੇ ਸਫੇਦ ਚੀਜ਼ ਦਾ ਸੇਵਨ ਹੀ ਨਹੀਂ ਕਰਨਾ ਤੇ ਤਾਂ ਵਧੀਆ, ਕਿਉਂਕਿ ਸ਼ਨੀ ਦਾ ਲਗਨ ਦਾ ਮਾਲਕ ਹੈ ਤੇ ਮੰਗਲ ਤੁਹਾਡਾ ਮਿੱਤਰ ਹੈ ਨਹੀਂ ਹੈ। ਕਦੇ ਬੈਕ 'ਚ ਪੇਨ ਤੇ ਕਦੇ ਮਸਲਸ ਪ੍ਰੋਬਲਮ ਪਰੇਸ਼ਾਨ ਕਰੇਗੀ ਤੇ ਕੀ ਫਾਇਦਾ। ਤਾਂ ਇਸ ਕਰਕੇ ਰਾਤ ਨੂੰ ਚਿੱਟੀ ਚੀਜ਼ ਨਾ ਖਾਓ। ਕਰੀਮ ਰੰਗ ਅੱਜ ਤੁਹਾਡਾ ਸ਼ੁਭ ਰਹੇਗਾ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਦਿਮਾਗੀ ਟੈਨਸ਼ਨ ਵਧੀ ਹੋਈ ਹੈ ਕੁੰਭ ਰਾਸ਼ੀ ਵਾਲਿਆਂ ਦੀ, ਥੋੜ੍ਹੀ ਜਿਹੀ ਮਸਲਸ ਪ੍ਰੋਬਲਮ ਵਧੀ ਹੋਈ ਹੈ, ਇਸ ਕਰਕੇ ਥੋੜ੍ਹੇ ਜਿਹੇ ਡਿਸਟਰਬ ਚੱਲ ਰਹੇ ਹੋ ਤੁਸੀਂ। ਪਰ ਧਾਰਮਿਕ ਸਥਾਨ ਤੇ ਜਾਓ, 9 ਘੁੱਟ ਪਾਣੀ ਦੇ ਪੀਓ ਜਾਂ ਘਰ 'ਚ ਗੰਗਾ ਜਲ ਪਾਣੀ 'ਚ ਪਾ ਕੇ ਇਸ਼ਨਾਨ ਕਰ ਲਓ, ਵਧੀਆ ਰਹੇਗਾ। ਕਿਸੇ ਗੁਰਦੁਆਰਾ ਸਾਹਿਬ ਦਾ ਜਲ ਪਿਆ ਉਹ ਵੀ ਪਾ ਲਓ, ਬਸ ਐਨਰਜੀ ਇਹ ਲਓ ਕਿ ਪਵਿੱਤਰ ਸਭ ਕੁਝ ਅੱਛਾ, ਪਾਣੀ ਤੋਂ ਪਵਿੱਤਰ ਕੁਝ ਵੀ ਨਹੀਂ ਹੈ। ਨਾਲ ਹੀ ਬੱਚਿਆਂ ਨੂੰ ਫਲ ਦੇਣੇ, ਖੱਟੀਆਂ ਟੌਫੀਆਂ ਦੇਣੀਆਂ ਵਧੀਆ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲੇ, ਚੰਦਰ ਅੱਜ 8ਵੇਂ ਸਥਾਨ 'ਚ ਹੈ, ਮੰਗਲ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਸ਼ਾਮ ਤੱਕ ਚੱਲੇਗਾ, ਉਸ ਤੋਂ ਬਾਅਦ ਰਾਹੂ ਦਾ। ਤਾਂ ਆਪਣੇ ਕੰਮਕਾਰ ਸਮੇਂ ਸਿਰ ਨਿਬੇੜ ਲਓ, ਵਧੀਆ। ਕਿਸੇ ਵੀ ਕੰਮ ਨੂੰ ਕੱਲ੍ਹ ਤੇ ਟਾਲਣਾ ਅੱਛਾ ਨਹੀਂ ਹੈ, ਤਾਂ ਨਾ ਟਾਲੋ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕੀ ਹੈ ਕਿ ਆਪਣੇ ਭੇਤ ਕਿਸੇ ਨੂੰ ਦੇਣਾ, ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਪਰਿਵਾਰ ਵਿੱਚ ਜੀਵਨ ਸਾਥੀ ਨਾਲ ਬੜੀ ਹਲੀਮੀ ਨਾਲ ਪੇਸ਼ ਆਉਣਾ, ਨਹੀਂ ਤਾਂ ਪਰੇਸ਼ਾਨੀਆਂ ਵੱਧ ਜਾਣਗੀਆਂ, ਘਰ 'ਚ ਕਲੇਸ਼ ਛੋਟਾ ਮੋਟਾ ਵੱਡਾ ਰੂਪ ਧਾਰਨ ਕਰ ਜਾਏਗਾ ਤੇ ਹੋਰ ਕੀ, ਦਿਮਾਗ ਐਵੇਂ ਖਰਾਬ ਰਹੇਗਾ। ਤਾਂ ਕੋਸ਼ਿਸ਼ ਕਰਨੀ ਹੈ ਜੀ ਮੀਨ ਰਾਸ਼ੀ ਵਾਲਿਆਂ ਨੇ ਹਲਕਾ ਜਿਹਾ ਲੈਮਨ ਕਲਰ ਪਹਿਨ ਲੈਣਾ ਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਲੈਣਾ। ਇਹ ਸੀ ਜੀ ਨਵਰਾਤਰੇ ਤੇ, ਤੀਜੇ ਨਵਰਾਤਰੇ ਤੇ ਤੁਸੀਂ ਜੋ ਉਪਾਅ ਕਰਨੇ ਆ ਗ੍ਰਹਿਾਂ ਦੇ ਮੁਤਾਬਕ, ਨਕਸ਼ਤਰ ਦੇ ਮੁਤਾਬਕ। ਬੱਚਿਆਂ ਨੂੰ ਹਰ ਰੋਜ਼ ਕੁਛ ਨਾ ਕੁਛ ਦੇਣਾ ਚਾਹੀਦਾ, ਰੱਬ ਦਾ ਰੂਪ ਹੁੰਦੇ ਆ। ਕਿਸੇ ਜ਼ਰੂਰਤਮੰਦ ਨੂੰ ਦੇਣ ਤੇ ਤਾਂ ਸਮਝੋ ਆਏ ਹਾਏ, ਐ ਲੱਗਦਾ ਕਿ ਕਿਸੇ ਦੀ ਹੈਲਪ ਹੀ ਕਰ ਦਿੱਤੀ। ਛੋਟੇ ਛੋਟੇ ਬੱਚੇ ਖਾਣ ਨੂੰ ਦਿਓ, ਜਦੋਂ ਖਾਂਦੇ ਆ ਤਾਂ ਕਿਆ ਨਜ਼ਾਰੇ ਨਾਲ ਖਾਂਦੇ ਆ। ਉਹੀ ਗੱਲ, ਬੱਚੇ ਬੁੱਧ ਦੇ ਕਾਰਕ ਹੁੰਦੇ ਆ, ਬੱਚੇ ਜੋ ਨੇ ਕੇਤੂ ਦੇ ਕਾਰਕ ਹੁੰਦੇ ਆ, ਠੀਕ ਆ। ਤਾਂ ਘਰ ਪਰਿਵਾਰ ਵਿੱਚ ਕਿਤੇ ਵੀ ਛੋਟੇ ਬੱਚੇ ਮਿਲਣ ਤਾਂ ਉਹਨਾਂ ਨੂੰ ਨਵਰਾਤਰਿਆਂ ਦੇ ਦਿਨਾਂ 'ਚ ਜ਼ਰੂਰ ਖਾਣ ਨੂੰ ਦੇਣਾ ਚਾਹੀਦਾ। ਘਰ 'ਚ ਸ਼ਾਂਤੀ ਬਣੀ ਰਵੇ ਤਾਂ ਉਹਦੇ ਲਈ ਕੱਚੀ ਲੱਸੀ ਦਾ ਛਿੱਟਾ ਵੀ ਦੇਣਾ ਚਾਹੀਦਾ। ਨਾਲ ਹੀ ਵਾਸਤੂ ਦੇ ਮੁਤਾਬਕ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਕੱਲ੍ਹ ਤੁਸੀਂ ਸਫਾਈ ਕਰਨੀ ਹੈ ਘਰਾਂ ਦੀ। ਦੀਵਾਲੀ ਆ ਜਾਣੀ ਹੈ ਦੁਸਹਿਰੇ ਤੋਂ ਬਾਅਦ 20 ਦਿਨ ਬਾਅਦ। ਕਈ ਲੋਕਾਂ ਨੇ ਹੁਣੇ ਹੀ ਸ਼ੁਰੂ ਕਰ ਦਿੱਤੀ, ਕਈਆਂ ਨੇ ਲੇਟ ਕਰਨੀ ਹੈ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਸਫਾਈ ਕਰਦੇ ਸਮੇਂ ਜਾਂ ਰੰਗ ਰੋਗਨ ਕਰਾਉਂਦੇ ਸਮੇਂ ਰੰਗਾਂ ਤੇ ਤਰੰਗਾਂ ਦਾ ਵਿਸ਼ੇਸ਼ ਧਿਆਨ ਰੱਖਣਾ। ਕਦੇ ਵੀ ਪੂਰਬ ਦਿਸ਼ਾ ਵਿੱਚ ਕੋਈ ਲੋਹੇ ਦੀ ਚੀਜ਼ ਨਾ ਰੱਖੋ। ਪੂਰਬ ਦੀ ਕੰਧ ਨਾਲ ਅਗਰ ਤੁਹਾਡਾ ਬੈੱਡਰੂਮ ਕਿਤੇ ਵੀ ਬਣਿਆ, ਡਰਾਇੰਗ ਰੂਮ ਕਿਤੇ ਵੀ ਬਣਿਆ, ਕੋਈ ਵੀ ਕਮਰਾ ਕਿਤੇ ਬਣਿਆ, ਤੇ ਜਿਹੜੀ ਉਹਦੀ ਪੂਰਬ ਦੀ ਕੰਧ ਆਉਂਦੀ ਹੈ ਨਾ, ਉਹਦੇ ਪਾਸੇ ਲੋਹੇ ਦੀ ਕੋਈ ਚੀਜ਼ ਨਾ ਰੱਖੋ। ਸਿਰਫ ਲੋਹੇ ਦੀ ਚੀਜ਼ ਜਾਂ ਅਲਮਾਰੀ ਵੈਸਟ ਵਾਲੀ ਕੰਧ ਨਾਲ ਬਣਾਓ ਤਾਂ ਜ਼ਿਆਦਾ ਵਧੀਆ ਰਹੇ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।